ਫਰਿਆਦ ਤੇ ਸ਼ਾਜੀ ਆ ਦੋ ਤਿੰਨ ਦਿਨ ਹੋਏ ਬਾਗੜੀਆਂ ਦੇ ਵਿੱਚ ਕਬੱਡੀ ਕੱਪ ਖੇਡਿਆ ਗਿਆ। ਆ ਮੁੰਡੇ ਖੇਡੇ, ਆਓ ਇਧਰਲੇ ਪਾਸੇ ਲਾ ਕੇ ਆਓ ਨੌਜਵਾਨੋ। ਫਿਰ ਅਮਰੀਕ ਦੇ ਆ ਜਿਹੜੇ ਖੇਡੇ ਮੁੰਡੇ ਕੈਨੇਡਾ ਦੀ ਟੀਮ ਵੱਲੋਂ, ਇਹ ਲੂਜ਼ ਕਰ ਗਏ। ਜਦੋਂ ਇੰਡੀਆ ਦੇ ਨਾਲ ਮੈਚ ਹੋਇਆ, ਇਹ ਹਾਰ ਗਏ। ਹਾਰਨ ਤੋਂ ਬਾਅਦ ਇਹ ਸੱਚੀ ਰੋਣ ਲੱਗ ਪਏ। ਇਹਨਾਂ ਲਈ ਇੱਕ ਵਾਰੀ ਤਾੜੀ ਮਾਰ ਦਿਓ ਜ਼ੋਰਦਾਰ। ਕਹਿੰਦੇ ਹਾਰਨਾ ਤਾਂ ਇੱਕ ਨਾ ਹੈ, ਜਿੱਤਣਾ ਤਾਂ ਇੱਕੋ ਨਾ ਹੈ, ਪਰ ਕਈ ਵਾਰੀ ਦਿਲ ਤੇ ਇਹੋ ਜਿਹੀ ਗੱਲ ਲੱਗ ਜਾਂਦੀ ਹੈ ਵੀ ਉਹ ਬੰਦੇ ਨੂੰ ਬਰਦਾਸ਼ਤ ਕਰਨੀ ਬੜੀ ਮੁਸ਼ਕਲ ਹੁੰਦੀ ਹੈ। ਇਹ ਲਗਭਗ ਪੰਜ ਮਿੰਟ ਦੋਨੇ ਭਰਾ ਕਿ ਤਿੰਨੇ ਭਰਾ, ਮਲੂਕ ਵੀ ਮਲੂਕ ਆ ਵੀ ਇਧਰਲੇ ਪਾਸੇ ਲੱਗੇ ਨੌਜਵਾਨਾਂ, ਕਿਉਂਕਿ ਏਰੀਆ ਸੀਗਾ ਮੇਲਾ ਕਬੱਡੀ ਕਾ ਬਹੁਤ ਵੱਡਾ ਸੀਗਾ। ਇਹਨਾਂ ਨੇ ਆਸਾਂ ਬਹੁਤ ਲਾਈਆਂ ਸਨ, ਪਰ ਇਹ ਪਹਿਲਾ ਮੈਚ ਜਿਹੜਾ ਜੋ ਬਾਈ ਮਿਲ ਗਈ ਇਹਨਾਂ ਨੂੰ, ਇਹ ਖੇਡੇ ਇੰਡੀਆ ਦੇ ਨਾਲ ਤੇ ਉਸ ਮੈਚ ਦੇ ਵਿੱਚ ਥੋੜੇ ਨੰਬਰਾਂ ਦੇ ਨਾਲ ਹਾਰ ਗਏ ਤੇ ਇਹ ਰੋਣ ਲੱਗ ਪਏ। ਸੋ ਅੱਜ ਇਹ ਖੇਡਣਗੇ ਇਸ ਡੱਡੀਆਂ ਪਿੰਡ ਵੱਲੋਂ, ਤਲਵੰਡੀ ਡੱਡੀਆਂ ਪਿੰਡ ਦੇ ਵਾਸਤੇ ਖੇਡਣਗੇ। ਇਹਨਾਂ ਲਈ ਇੱਕ ਵਾਰੀ ਤਾੜੀਆਂ ਮਾਰ ਦਈਏ ਆਪਾਂ ਜ਼ੋਰਦਾਰ, ਇਹਨਾਂ ਨੂੰ ਹੱਲਾ ਸ਼ੇਰੀ ਦੇ ਦਈਏ ਵੀ ਜਿੱਤਾਂ ਹਾਰਾਂ ਤੇ ਬਣੀਆਂ ਨੇ।